ਸੰਗਰੂਰ ਜਿਲੇ ਦੇ ਪਿੰਡ ਈਨਾ ਬਾਜਵਾ ਵਿਖੇ ਮਾਈ ਬਿਸ਼ਨ ਕੌਰ ਦੇ ਦੁਆਰੇ ਤੇ ਵਿਸ਼ਾਲ ਭੰਡਾਰਾ ਕਰਵਾਇਆ ਗਿਆ। ਇਹ ਵਿਸ਼ਾਲ ਭੰਡਾਰਾ ਹਰ ਸਾਲ ਹੀ ਰੱਖੜੀ ਦੇ ਤਿਉਹਾਰ ਤੇ ਕਰਵਾਇਆ ਜਾਂਦਾ ਹੈ। ਇਹ ਜੋ ਭੰਡਾਰਾ ਹੈ, ਸਾਰੇ ਹੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਸੰਗਤਾਂ ਨੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਖੁਸ਼ ਹੋ ਕੇ ਇਸ ਭੰਡਾਰੇ ਵਿੱਚ ਸ਼ਾਮਲ ਹੋ ਕੇ ਭੰਡਾਰੇ ਦੀਆਂ ਰੌਣਕਾਂ ਵਧਾਈਆਂ। ਮਾਈ ਬਿਸ਼ਨ ਕੌਰ ਮਾਤਾ ਪੋਨਾ ਸਾਹਿਬ ਵਾਲੀ ਮਾਈ, ਜੋ ਕਿ ਬਹੁਤ ਹੀ ਰੱਬ ਦੀ ਇਬਾਦਤ ਕਰਦੇ ਸੀ, ਰੱਬ ਦੀ ਬੰਦਗੀ ਕਰਦੇ ਸੀ ਮਾਤਾ ਬਿਸ਼ਨ ਕੌਰ ਜੀ। ਜੋ ਵੀ ਰੱਬ ਦੀ ਇਬਾਦਤ ਕਰਕੇ ਜਾਂਦੇ ਨੇ, ਖੁਦਾ ਦੀ ਇਬਾਦਤ ਕਰਕੇ ਜਾਂਦੇ ਨੇ, ਫਿਰ ਉਹਨਾਂ ਦੇ ਦੁਆਰੇ ਬਣ ਜਾਂਦੇ ਨੇ, ਜਿੱਥੇ ਕਿ ਸੰਗਤਾਂ ਜਾ ਕੇ ਮੱਥੇ ਟੇਕਦੀਆਂ ਨੇ, ਸਲਾਮਾਂ ਕਰਦੀਆਂ ਨੇ। ਉਸ ਦੁਆਰਿਆਂ ਤੇ ਜਾ ਕੇ ਸੰਗਤਾਂ ਦੀਆਂ ਸਭੇ ਹੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਨੇਕ ਕਮਾਈਆਂ ਕਰਨ ਵਾਲਿਆਂ ਦੇ ਦੁਆਰੇ ਬਣ ਜਾਂਦੇ ਨੇ। ਰੱਬ ਦੀ ਇਬਾਦਤ ਕਰਨ ਵਾਲਿਆਂ ਦੇ ਸੋਹਣੇ ਰੰਗਲੇ ਦੁਆਰੇ ਬਣ ਜਾਂਦੇ ਨੇ। ਜਿਹੜੇ ਆਸ਼ਕ ਬਣ ਗਏ ਰੱਬ ਦੇ, ਉਹ ਕਦੇ ਨਹੀਂ ਮਰਦੇ। ਫੱਕਰਾਂ ਦੀਆਂ ਦਰਗਾਹਾਂ ਉੱਤੇ ਰਹਿੰਦੇ ਦੀਵੇ ਬਲਦੇ। ਜੋ ਵੀ ਰੱਬ ਦੇ ਆਸ਼ਕ ਹੁੰਦੇ ਨੇ, ਉਹ ਰੱਬ ਨੂੰ ਸਵਾਸ ਸਵਾਸ ਯਾਦ ਕਰਦੇ ਨੇ। ਹਰ ਟਾਈਮ ਰੱਬ ਦੀ ਯਾਦ ਵਿੱਚ ਜੁੜੇ ਰਹਿੰਦੇ ਨੇ। ਪਿੰਡ ਈਨਾ ਬਾਜਵਾ ਵਿਖੇ ਮਾਈ ਬਿਸ਼ਨ ਕੌਰ ਦੇ ਦੁਆਰੇ ਤੇ ਸੰਗਤਾਂ ਨੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਲੰਗਰ ਤਿਆਰ ਕੀਤੇ। ਬੜੀ ਹੀ ਖੁਸ਼ੀ ਦੇ ਨਾਲ ਭੰਡਾਰਾ ਵਰਤਾਇਆ ਗਿਆ। ਮਾਈ ਬਿਸ਼ਨ ਕੌਰ ਦੇ ਦੁਆਰੇ ਤੇ ਸੰਗਤਾਂ ਨੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ। ਜੋ ਵੀ ਫੱਕਰਾਂ ਦੀਆਂ ਦਰਗਾਹਾਂ ਤੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੇ ਨੇ, ਫਿਰ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਮਨ ਲਾ ਕੇ ਸੇਵਾ ਕਰਦੇ ਨੇ, ਉਹਨਾਂ ਦੀ ਮੁਰਾਦ ਆਸ ਪੂਰੀ ਹੁੰਦੀ ਹੈ।
ਫਕਰਾਂ ਦੀਆਂ ਦਰਗਾਹਾਂ ਤੇ, ਰੱਬੀ ਮਹਾਂਪੁਰਸ਼ਾਂ ਦੀਆਂ ਦਰਗਾਹਾਂ ਤੇ ਜੋ ਵੀ ਸਰਧਾ ਭਾਵਨਾ ਦੇ ਨਾਲ ਆਉਂਦੇ ਨੇ, ਨੀਵੇਂ ਹੋ ਕੇ ਆਉਂਦੇ ਨੇ, ਉਹਨਾਂ ਦੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਹਮੇਸ਼ਾ ਹੀ ਰੱਬੀ ਮਹਾਂਪੁਰਸ਼ਾਂ ਦੇ ਦੁਆਰਿਆਂ ਤੇ ਨੀਵੇਂ ਹੋ ਕੇ ਹੀ ਜਾਣਾ ਚਾਹੀਦਾ ਹੈ, ਕਿਉਂਕਿ ਫਲ ਹਮੇਸ਼ਾ ਨੀਵਿਆਂ ਹੀ ਰੁੱਖਾਂ ਨੂੰ ਲੱਗਦੇ ਨੇ। ਮਨ ਦੇ ਵਿੱਚ ਕੋਈ ਮਾੜੀ ਭਾਵਨਾ ਰੱਖ ਕੇ ਰੱਬੀ ਮਹਾਂਪੁਰਸ਼ਾਂ ਦੇ ਦੁਆਰਿਆਂ ਤੇ ਨਹੀਂ ਜਾਣਾ ਚਾਹੀਦਾ। ਮਨ ਨੂੰ ਪਾਕ ਕਰਕੇ ਜਾਣਾ ਚਾਹੀਦਾ ਹੈ, ਮਨ ਨੂੰ ਸਾਫ਼ ਕਰਕੇ ਜਾਣਾ ਚਾਹੀਦਾ ਹੈ। ਮਾਤਾ ਬਿਸ਼ਨ ਕੌਰ ਦੇ ਦੁਆਰੇ ਤੇ ਜੋ ਭੰਡਾਰਾ ਕੀਤਾ ਗਿਆ, ਉਹ ਖੁਦਾ ਨੇ ਭੰਡਾਰਾ ਮਨਜ਼ੂਰ ਕੀਤਾ। ਮਨਜ਼ੂਰੀ ਦੇ ਸੰਕੇਤ ਵੀ ਖੁਦਾ ਨੇ ਦਿੱਤੇ। ਅਰਸ਼ਾਂ ਦੇ ਵਿੱਚੋਂ, ਅੰਬਰਾਂ ਦੇ ਵਿੱਚੋਂ ਠੰਡਾ ਮੀਂਹ ਵੀ ਵਰਸਾਇਆ ਇਸ ਭੰਡਾਰੇ ਵਾਲੇ ਦਿਨ। ਇਸ ਦਰ ਤੇ ਖੀਰ ਮਾਲ ਪੂੜਿਆਂ ਦਾ ਲੰਗਰ ਅਤੁੱਟ ਵਰਤਿਆ। ਸੇਵਾਦਾਰਾਂ ਨੇ ਬੜੀ ਹੀ ਸਰਧਾ ਭਾਵਨਾ ਦੇ ਨਾਲ ਮਾਂ ਬਿਸ਼ਨ ਕੌਰ ਦੇ ਦੁਆਰੇ ਤੇ ਸੇਵਾ ਕੀਤੀ। ਰੱਬ ਸਾਰੀਆਂ ਹੀ ਸੰਗਤਾਂ ਨੂੰ, ਸਭ ਨੂੰ ਹੀ ਭਾਗ ਲਾਵੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ।